ਦਾ ਕੀਟ ਜਿਹੜਾ ਨਾਸ਼ ਕਰ ਦਿੰਦਾ ਹੈ। ਤੇ ਫਿਰ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਆ ਕੇ ਮਨੁੱਖ ਜੋ ਕੁਝ ਅਕਾਲ ਪੁਰਖ ਪਰਮਾਤਮਾ ਦੇ ਕੋਲ ਮੰਗਦਾ ਹੈ, ਉਹ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ, ਇਹ ਤਪ ਸਥਾਨ ਜਿਹੜਾ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ, ਭਾਵ ਕਿ ਵੱਡੇ ਸਾਹਿਬਜ਼ਾਦੇ ਭਗਵਾਨ ਬਾਬਾ ਸ੍ਰੀ ਚੰਦ ਜੀ ਦਾ ਹੈ। ਤੇ ਜਿਹੜਾ ਕੋਈ ਇੱਥੇ ਵੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਜਦੋਂ ਆਪਣਾ ਸੀਸ ਝੁਕਾਉਂਦਾ ਹੈ, ਸਾਹਿਬ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਆ ਕੇ ਜੋ ਕੁਝ ਮੰਗਦਾ ਹੈ, ਉਹ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਇਸੇ ਕਰਕੇ ਸਾਹਿਬ ਨੇ ਗੁਰਬਾਣੀ ਅੰਦਰ ਬਖਸ਼ਿਸ਼ ਕੀਤਾ, ਜੋ ਮੰਗਿਆ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਕਿ ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਇਸ ਤਪ ਸਥਾਨ ਦੇ ਉੱਤੇ ਆਉਂਦਾ ਹੈ। ਕਿਉਂਕਿ ਸਾਖੀਕਾਰ ਦੱਸਦੇ ਹਨ ਕਿ ਭਗਵਾਨ ਬਾਬਾ ਸ੍ਰੀ ਚੰਦ ਜੀ ਸੁਲਤਾਨਪੁਰ ਦੀ ਧਰਤੀ ਦੇ ਵਿੱਚ ਸਨ। ਜਦੋਂ ਸੁਲਤਾਨਪੁਰ ਦੇ ਨਵਾਬ ਦੌਲਤ ਖਾਨ ਨੂੰ ਪਤਾ ਲੱਗਾ ਕਿ ਉਹਨਾਂ ਦੇ ਕੌਤਕਾਂ ਦੇ ਬਾਰੇ ਪਤਾ ਲੱਗਾ, ਕਈਆਂ ਨੇ ਲੋਕਾਂ ਨੇ ਆ ਕੇ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਕੌਤਕਾਂ ਦੇ ਬਾਰੇ ਦੱਸਿਆ। ਤੇ ਫਿਰ ਦੌਲਤ ਖਾਨ ਜਿਹੜਾ ਭਾਈਆ ਜੈ ਰਾਮ ਜੀ ਨੂੰ ਆਪਣੇ ਕੋਲ ਬੁਲਾਉਂਦਾ ਹੈ। ਜਦੋਂ ਭਾਈਆ ਜੈ ਰਾਮ ਜੀ ਨੂੰ ਆਪਣੇ ਕੋਲ ਬੁਲਾਉਂਦਾ ਤੇ ਉਹਨਾਂ ਨੂੰ ਪੁੱਛਦਾ ਕਿ ਭਗਵਾਨ ਬਾਬਾ ਸ੍ਰੀ ਚੰਦ ਜੀ ਤੁਹਾਡੇ ਘਰ ਦੇ ਵਿੱਚ ਨੇ, ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਕੌਤਕ ਵਿਖਾਉਂਦੇ ਸਨ, ਭਾਵ ਕਿ ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਜਗਤ ਨੂੰ ਤਾਰਦੇ ਸਨ, ਅਸੀਂ ਸੁਣਿਆ ਕਿ ਭਗਵਾਨ ਬਾਬਾ ਸ੍ਰੀ ਚੰਦ ਜੀ ਤੁਹਾਡੇ ਘਰ ਦੇ ਵਿੱਚ ਨੇ, ਉਹ ਵੀ ਸੰਸਾਰ ਨੂੰ ਤਾਰ ਰਹੇ ਨੇ। ਉਹਨਾਂ ਦੇ ਪਿੰਡੇ ਉੱਤੇ ਵਿਭੂਤੀ ਮਲੀ ਹੋਈ ਆ ਤੇ ਕੰਨ ਦੇ ਵਿੱਚ ਮਾਸ ਦੀਆਂ ਮੁੰਦਰਾਂ ਹਨ। ਜਦੋਂ ਇਹ ਸਭ ਕੁਝ ਕਿਹਾ ਤਾਂ ਭਾਈ ਜੈ ਰਾਮ ਜੀ ਕਹਿਣ ਲੱਗੇ ਕਿ ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਸਾਡੇ ਵਾਸਤੇ ਰੱਬ ਸਨ, ਉਸ ਤਰ੍ਹਾਂ ਭਗਵਾਨ ਬਾਬਾ ਸ੍ਰੀ ਚੰਦ ਵੀ ਸਾਡੇ ਵਾਸਤੇ ਰੱਬ ਨੇ। ਤੇ ਕਈ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਨੇ, ਜੇ ਤੁਹਾਨੂੰ ਯਕੀਨ ਨਹੀਂ ਤੁਸੀਂ ਵੀ ਆ ਕੇ ਉਹਨਾਂ ਦੇ ਦਰਸ਼ਨ ਕਰ ਲਵੋ। ਫਿਰ ਦੌਲਤ ਖਾਨ ਜਿਹੜਾ ਨਵਾਬ ਜਿਹੜਾ ਦੌਲਤ ਖਾਨ ਫਿਰ ਜਾਣ ਲਈ ਤਿਆਰੀ ਕਰਦਾ ਹੈ। ਜਦੋਂ ਤਿਆਰੀ ਕਰਦਾ ਉਹ ਆਪਣੇ ਕਾਜੀ ਦੇ ਕੋਲ ਜਾਂਦਾ ਹੈ ਤੇ ਕਾਜੀ ਅਚਾਨਕ ਪੁੱਛ ਲੈਂਦਾ ਕਿ ਨਵਾਬ ਜੀ ਅੱਜ ਕਿੱਧਰ ਨੂੰ ਜਾ ਰਹੇ ਜੇ? ਤੇ ਦੌਲਤ ਖਾਨ ਕਹਿਣ ਲੱਗਾ, ਬਾਦਸ਼ਾਹ ਕਹਿਣ ਲੱਗਾ ਕਿ ਕਾਜੀ ਸਾਹਿਬ ਅੱਜ ਅਸੀਂ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਦਰਸ਼ਨਾਂ ਵਾਸਤੇ ਜਾ ਰਹੇ ਹਾਂ। ਤੇ ਜਦੋਂ ਕਾਜੀ ਨੂੰ ਪਤਾ ਲੱਗਾ ਤੇ ਕਾਜੀ ਕਹਿਣ ਲੱਗਾ, ਭਗ-, ਤੁਸੀਂ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਦਰਸ਼ਨ ਵਾਸਤੇ ਜਾ ਰਹੇ ਜੇ, ਉਹ ਤਾਂ ਇੱਕ ਛੋਟਾ ਜਿਹਾ ਬਾਲਕ ਹੈ, ਉਹ ਤਾਂ ਇੱਕ ਛੋਟਾ ਜਿਹਾ ਬੱਚਾ, ਤੁਸੀਂ ਉਸ ਦੇ ਕੋਲ ਜਾ ਕੇ ਆਪਣਾ ਸੀਸ ਝੁਕਾਵੋਗੇ? ਤੇ ਬਾਦਸ਼ਾਹ ਕਹਿਣ ਲੱਗਾ, ਕਾਜੀ ਸਾਹਿਬ ਪਹਿਲਾਂ ਤੁਸੀਂ ਆਪ ਹੀ ਭਗਵਾਨ ਬਾਬਾ ਸ੍ਰੀ ਚੰਦ ਦੇ ਕੌਤਕ ਬਾਰੇ ਦੱਸਦੇ ਹੁੰਦੇ ਸੀ, ਅੱਜ ਤੁਸੀਂ ਇਸ ਦੀ ਨਿੰਦਿਆ ਕਰ ਰਹੇ ਜੇ, ਇਹ ਕਾਰਨ ਕੀ ਹੈ?
ਭਗਵਾਨ ਬਾਬਾ ਸ਼੍ਰੀਚੰਦ ਜੀ ਦੇ ਕਿਉਂ ਇਹ ਕਿਉਂ ਇਸ ਤਰ੍ਹਾਂ ਤੁਸੀਂ ਕਿਉਂ ਕਹਿ ਰਹੇ ਜੇ? ਤਾਂ ਫਿਰ ਜਦੋਂ ਕਾਜੀ ਨੇ ਇਹ ਸਭ ਕਿਹਾ ਕਿਹਾ ਤੇ ਬਾਦਸ਼ਾਹ ਕਹਿਣ ਲੱਗਾ ਕਿ ਜੇ ਜਿਸ ਤਰ੍ਹਾਂ ਤੁਸੀਂ ਦੱਸਿਆ ਤੇ ਜਿਸ ਤਰ੍ਹਾਂ ਲੋਕ ਦੱਸ ਰਹੇ ਨੇ ਕਿ ਭਗਵਾਨ ਬਾਬਾ ਸ਼੍ਰੀਚੰਦ ਸੱਚਮੁੱਚ ਜੇ ਕੌਤਕ ਵਿਖਾਉਂਦੇ ਨੇ ਤੇ ਅਸੀਂ ਉਸ ਨੂੰ ਉਹਨਾਂ ਨੂੰ ਆਪਣਾ ਮੁਰੀਦ ਬਣਾ ਲਾਂਗੇ, ਭਾਵ ਕਿ ਅਸੀਂ ਆਪਣਾ ਪੀਰ ਬਣਾ ਲਵਾਂਗੇ। ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਤੇ ਜੇ ਸਭ ਕੁਝ ਝੂਠ ਆ ਤੇ ਅਸੀਂ ਉਹਨਾਂ ਨੂੰ ਖੁਦ ਸਜ਼ਾ ਦੇਵਾਂਗੇ। ਇਹ ਸਭ ਕੁਝ ਵਿਉਂਤ ਬਣਾ ਕੇ ਉਤਰ ਪੈਂਦੇ ਨੇ। ਸਾਖੀਕਾਰ ਇੱਥੋਂ ਤੱਕ ਦੱਸਦੇ ਹਨ ਕਿ ਉਹਨਾਂ ਦੇ ਨਾਲ ਇੱਕ ਭਾਈਆ ਜੈ ਰਾਮ ਜੀ, ਬਾਦਸ਼ਾਹ ਖੁਦ ਤੇ ਇੱਕ ਕਾਜੀ ਤੇ ਚਾਰ ਜਿਹੜੇ ਚਾਰ ਜਿਹੜੇ ਹੋਰ ਦੱਸੇ ਨੇ ਕਿ ਚਾਰ ਜਾਣੇ ਜਿਹੜੇ ਹੋਰ ਜਾਂਦੇ, ਭਾਵ ਕਿ ਟੋਟਲ ਜਿਹੜੇ ਸੱਤ ਜਾਣੇ ਜਾਂਦੇ ਨੇ ਭਗਵਾਨ ਬਾਬਾ ਸ਼੍ਰੀਚੰਦ ਦੇ ਦਰਸ਼ਨਾਂ ਵਾਸਤੇ। ਜਦੋਂ ਸੱਤੇ ਜਾਣੇ ਜਾਂਦੇ ਨੇ, ਕੀ ਦੇਖਣੇ ਨੇ ਕਿ ਬੇਰ ਸਾਹਿਬ ਜਿਹੜਾ ਗੁਰਦੁਆਰਾ ਬਣਿਆ, ਉੱਥੇ ਬੇਰੀ ਦੇ ਥੱਲੇ ਭਗਵਾਨ ਬਾਬਾ ਸ਼੍ਰੀਚੰਦ ਜੀ ਬੈਠੇ ਹੋਏ ਨੇ। ਭਗਵਾਨ ਬਾਬਾ ਸ਼੍ਰੀਚੰਦ ਜੀ ਬੈਠੇ ਹੋਏ ਨੇ ਤੇ ਉਹਨੇ ਜਾ ਕੇ ਜਦੋਂ ਦੇਖਦਾ ਕਿ ਘੇਰੇ ਬੰਨੇ ਜਿਹੜੀ ਸੰਗਤ ਬਹੁਤ ਹੈ। ਬਾਦਸ਼ਾਹ ਜਦੋਂ ਸੰਗਤ ਵੇਖਦਾ ਤਾਂ ਉਹ ਜਾ ਕੇ ਭਗਵਾਨ ਬਾਬਾ ਸ਼੍ਰੀਚੰਦ ਜੀ ਦੇ ਕੋਲ ਜਾ ਕੇ ਇੱਕ ਸਵਾਲ ਕਰਦਾ ਕਿ ਸੂਰਮਾ ਕੌਣ ਹੈ? ਤੇ ਭਗਵਾਨ ਬਾਬਾ ਸ਼੍ਰੀਚੰਦ ਜੀ ਕਹਿੰਦੇ ਕਿ ਸੂਰਮਾ ਉਹ ਹੈ ਜਿਹੜਾ ਮਨੁੱਖ ਆਪਣੇ ਉੱਤੇ ਕਈ ਕਸ਼ਟ ਝੱਲ ਲੈਂਦਾ ਹੈ ਪਰ ਆਪਣੇ ਹੱਕਾਂ ਦੇ ਲਈ ਲੜਦਾ ਹੈ। ਭਾਵ ਕਿ ਲੋਕਾਂ ਨੂੰ ਬਚਾਉਣ ਲਈ ਆਪਣੇ ਹੱਕਾਂ ਦੇ ਲੜਦਾ, ਭਾਵ ਕਿ ਕਈ ਆਪਣੇ ਕਈ ਕਾਰਜਾਂ ਦੇ ਵਾਸਤੇ ਉਹ ਅੱਗੇ ਹੋ ਕੇ ਜਿਹੜਾ ਲੜਦਾ ਹੈ। ਤੇ ਫਿਰ ਉਸਨੇ ਜਿਸ ਤਰ੍ਹਾਂ ਪੁੱਛਿਆ ਤੇ ਫਿਰ ਜਿਹੜੇ ਕਈ ਸਵਾਲ ਹੋਰ ਪੁੱਛੇ ਤੇ ਉਹਨਾਂ ਦੇ ਜਵਾਬ ਦਿੱਤੇ, ਤਾਂ ਫਿਰ ਭਗਵਾਨ ਬਾਬਾ ਸ਼੍ਰੀਚੰਦ ਦੇ ਚਰਨਾਂ ਦੇ ਵਿੱਚ ਡਿੱਗ ਜਾਂਦਾ। ਜਦ ਭਗਵਾਨ ਬਾਬਾ ਸ਼੍ਰੀਚੰਦ ਦੇ ਚਰਨਾਂ ਦੇ ਵਿੱਚ ਡਿੱਗ ਜਾਂਦਾ ਹੈ ਤਾਂ ਭਾਵ ਕਿ ਫਿਰ ਉਹ ਆਪਣਾ ਜਿਹੜਾ ਉਹਨਾਂ ਨੂੰ ਪੀਰ ਪੀਰ ਬਣਾ ਲੈਂਦਾ। ਜਿਸ ਤਰ੍ਹਾਂ ਇਸ ਤਰ੍ਹਾਂ ਹੀ ਜਿਹੜਾ ਵੀ ਭਗਵਾਨ ਬਾਬਾ ਸ਼੍ਰੀਚੰਦ ਦੇ ਕੌਤਕ ਵੇਖਦਾ ਤੇ ਜਾਂ ਉਹਨਾਂ ਦੇ ਦਰਸ਼ਨਾਂ ਨੂੰ ਜਾਂਦਾ ਹੈ, ਉਹ ਭਗਵਾਨ ਬਾਬਾ ਸ਼੍ਰੀਚੰਦ ਜੀ ਦਾ ਮੁਰੀਦ ਹੋ ਜਾਂਦਾ ਹੈ।